ਮੀਂਹ ਦਾ ਸੀਜ਼ਨ ਸ਼ੁਰੂ ਹੁੰਦੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਨਹਿਰਾਂ ਦੇ ਕੰਢੇ ਜਾਣ ਤੋਂ ਲੋਕਾਂ ਨੂੰ ਰੋਕਿਆ ਜਾਂਦਾ ਹੈ, ਮਨਾਹੀ ਕੀਤੀ ਜਾਂਦੀ ਹੈ, ਹੁਕਮ ਜਾਰੀ ਕੀਤੇ ਜਾਂਦੇ ਨੇ ਕਿ ਕੋਈ ਵੀ ਸ਼ਖਸ ਨਹਿਰ ਵਿੱਚ ਨਾ ਜਾਵੇ, ਪਾਣੀ ਦੇ ਤੇਜ਼ ਵਹਾਅ ਦਾ ਸ਼ਿਕਾਰ ਨਾ ਹੋਵੇ। ਪਰ ਬਾਵਜੂਦ ਇਸ ਦੇ ਕਈ ਲੋਕ ਨਹੀਂ ਮੰਨਦੇ ਤੇ ਇਸ ਵਹਾਅ ਦਾ ਸ਼ਿਕਾਰ ਹੋ ਜਾਂਦੇ ਨੇ, ਸਰਕਾਰੀ ਹੁਕਮਾਂ ਨੂੰ ਅਣਗੌਲਿਆ ਕਰਦੇ ਹੋਏ ਨਹਿਰਾਂ ਵਿੱਚ ਉਤਰ ਜਾਂਦੇ ਨੇ ਤੇ ਹਰਜਾਨਾ ਪਰਿਵਾਰਾਂ ਨੂੰ ਭੁਗਤਣਾ ਪੈਂਦਾ ਹੈ। ਅਜਿਹਾ ਮਾਮਲਾ pathankot ਦੇ ਸੁਜਾਨਪੁਰ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਸ਼ਖਸ ਯੂ ਵੀ ਡੀ ਸੀ ਨਹਿਰ ਤੇ ਨਹਾਉਣ ਗਿਆ ਸੀ। ਉਸ ਦੀ ਧੀ ਵੀ ਉਸ ਸਮੇਂ ਨਾਲ ਗਈ ਸੀ ਤੇ ਧੀ ਬਾਹਰ ਖੇਡ ਰਹੀ ਸੀ ਤੇ ਉਹ ਸ਼ਖਸ ਨਹਾ ਰਿਹਾ ਸੀ। ਥੋੜੇ ਸਮੇਂ ਬਾਅਦ ਜਦੋਂ ਧੀ ਆਉਂਦੀ ਹੈ, ਉਥੇ ਉਹ ਸ਼ਖਸ ਨਹੀਂ ਮਿਲਦਾ, ਤਾਂ ਕੱਪੜੇ ਤਾਂ ਮੌਕੇ ਤੇ ਪਏ ਹੁੰਦੇ ਨੇ ਪਰ ਉਹ ਸ਼ਖਸ ਨਹੀਂ ਹੁੰਦਾ। ਰਿਸ਼ਤੇਦਾਰਾਂ ਨੂੰ ਇਸ ਬਾਰੇ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਰਿਸ਼ਤੇਦਾਰ ਪਹੁੰਚੇ ਤੇ ਉਹਨਾਂ ਵੱਲੋਂ ਵੀ ਭਾਲ ਕੀਤੀ ਗਈ, ਪਰ ਉਸ ਸ਼ਖਸ ਦਾ ਕੁਝ ਵੀ ਪਤਾ ਨਹੀਂ ਚੱਲਿਆ। ਸਾਰੀ ਘਟਨਾ ਪਰਿਵਾਰ ਵੱਲੋਂ ਪੁਲਿਸ ਥਾਣੇ ਵਿੱਚ ਦੱਸੀ ਗਈ। ਇਸ ਸੰਬੰਧੀ ਪਰਿਵਾਰ ਨੇ ਜਾਣਕਾਰੀ ਦਿੱਤੀ ਕਿ ਇੱਕ ਸ਼ਖਸ ਉਹਨਾਂ ਦਾ ਜੋ ਪਰਿਵਾਰਕ ਮੈਂਬਰ ਸੀ, ਆਪਣੀ ਧੀ ਨਾਲ ਨਹਿਰ ਕੰਢੇ ਗਿਆ ਸੀ, ਪਰ ਉਸ ਸ਼ਖਸ ਦਾ ਕੁਛ ਨਹੀਂ ਪਤਾ ਚੱਲ ਪਾ ਰਿਹਾ। ਕੱਪੜੇ ਤਾਂ ਨਹਿਰ ਨੇੜੇ ਪਏ ਹੋਏ ਨੇ ਪਰ ਉਹ ਸ਼ਖਸ ਲਾਪਤਾ ਹੈ। ਉਹਨਾਂ ਨੂੰ ਡਰ ਹੈ ਕਿ ਸ਼ਾਇਦ ਉਹ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਨਾ ਗਿਆ ਹੋਵੇ ਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਾਂਚ ਕੀਤੀ ਜਾਵੇ, ਭਾਲ ਕੀਤੀ ਜਾਵੇ।
ਬਾਤ ਹੋਈ ਹੈ ਜੀ?
ਨਹਾਣ ਮਹਾਰਾਜ ਆਇਆ ਸੀ, ਸਨੀ ਨਾਂ ਦਾ ਮੁੰਡਾ ਵਾ, ਤੇ ਪਾਣੀ ਇੱਥੇ ਲੰਮੇ ਪਿਆ, ਪਤਾ ਨਹੀਂ ਵੀ ਰੁੜ ਗਿਆ ਕਿ ਕੀ ਗੱਲ ਬਣੀ, ਤੇ ਕੱਪੜੇ ਇੱਥੇ ਬਾਹਰ ਪਏ ਨੇ, ਚੱਪਲ ਵੀ ਪਈ। ਸਾਨੂੰ ਕੱਪੜਿਆਂ ਤੋਂ ਭੁਲੇਖਾ ਵੀ ਕਿਤੇ ਨਹਿਰ 'ਚ ਨਾ ਰੁੜ ਗਿਆ ਹੋਵੇ।
ਤੁ- ਤੁਹਾਡਾ ਕੀ ਲੱਗਦਾ ਜੀ?
ਮੇਰਾ ਵੀਰ ਲੱਗਦਾ ਵਾ।
ਅੱਛਾ, ਇਹਦੇ ਡੈਡੀ ਦਾ ਤੇ ਮੰਮੀ ਦਾ ਨਾਂ ਕੀ ਹੈ ਜੀ?
ਮੰਮੀ ਡੈਡੀ ਮਰ ਗਏ ਨੇ, ਕੋਈ ਨਹੀਂ ਹੈਗਾ।
ਕਿੱਥੇ ਰਹਿੰਦੇ ਹੋ ਜੀ?
ਇੱਥੇ ਸੁਜਾਨਪੁਰ 'ਚ ਰਹਿੰਦੇ ਵਾਂ ਜੀ।
ਤਾਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਹੈ ਵੀ ਪਾਣੀ ਬੰਦ ਹੋਵੇ, ਸਾਡਾ ਬੱਚਾ ਲੱਭੇ ਸਾਨੂੰ।
ਠੀਕ।
ਜੀ, ਮੇਰਾ ਨਾਮ ਤਾਲਬਿਆ, ਸੁਜਾਨਪੁਰ ਤੋਂ ਬਿਲੋਂਗ ਕਰਦੇ ਆ। ਤੇ ਭਾਈ ਉਹ ਆਪਣੀ ਛੋਟੀ ਜਿਹੀ ਬੱਚੀ ਨਾਲ ਨਹਾਉਣ ਆਇਆ ਸੀ। ਗੁੜੀਆ ਉਹਦੀ ਖੇਡਣ ਲੱਗ ਪਈ ਤੇ ਕੱਪੜੇ ਵੀ ਉਹਦੇ ਇੱਥੇ ਪਏ, ਚੱਪਲ ਵੀ ਪਈ ਆ। ਥੱਲੇ ਗਿਆ ਨਹਾਉਣ ਲਈ ਤੇ ਬਾਅਦ ਚ ਉੱਪਰ ਆਇਆ ਹੀ ਨਹੀਂ ਆ। ਤੇ ਉਹਦੀ ਗੁੜੀਆ ਨੇ ਫਿਰ ਆਣ ਕੇ ਦੇਖਿਆ ਕਿ ਮੇਰਾ ਡੈਡੀ ਹੈ ਨਹੀਂ ਉੱਪਰ। ਉਹਨੇ ਸਾਨੂੰ ਦੱਸਿਆ ਤੇ ਅਸੀਂ ਸਾਰੇ ਪਰਿਵਾਰ ਜਿੰਨਾ ਵੀ ਡੇਰੇ 'ਚ ਵਸਦੇ ਆ ਸਾਰੇ ਆਏ ਤੇ ਭਾਈ ਸਾਨੂੰ ਹਜੇ ਤੱਕ ਲੱਭਿਆ ਨਹੀਂ ਉਹ। ਤੇ ਨਹਿਰ ਮਹਿਕਮੇ 'ਚ ਗਏ, ਉਹ ਕਹਿੰਦੇ ਪਾਣੀ ਨਹੀਂ ਪਿੱਛੋਂ ਬੰਦ ਹੋਣਾ। ਤੇ ਕਿਰਪਾ ਸਾਡੀ ਇਹੋ ਹੱਥ ਜੋੜ ਕੇ ਬੇਨਤੀ ਹੈ ਕਿ ਨਹਿਰ ਬੰਦ ਕੀਤਾ ਜਾਵੇ, ਪਾਣੀ ਬੰਦ। ਹਾਂਜੀ, ਉਹਦੀ ਕੁੜੀਆਂ ਨੇ ਦੇਖਿਆ ਜੀ, ਜਿਹਦੇ ਨਾਲ ਨਹਾਉਣ ਆਈ ਸੀ ਆਪਣੇ ਡੈਡੀ ਨੇ, ਛੋਟੀ ਉਹਦੀ ਗੁੜੀਆ, ਉਹਨੇ ਦੱਸਿਆ ਸਾਨੂੰ। ਉਹਦੀ ਚੱਪਲ ਵੀ ਪਈ, ਕੱਪੜੇ ਵੀ ਪਏ ਉਹਦੇ ਜੀ। ਤੇ ਬਾਅਦ ਚੋਂ ਨਹਿਰ 'ਚ ਹੀ ਆਇਆ, ਬਾਅਦ ਚੋਂ ਆਇਆ ਨਹੀਂ ਉੱਪਰ। ਇਹ ਭਾਈ ਇਹ ਕੰਢੇ ਤੇ ਹੀ ਵਸ ਗਿਆ ਪਾਣੀ। ਸੁਜਾਨਪੁਰ ਜੀ।